ਅਮਰੀਕੀ ਸਰਕਾਰ ਨੇ ਇੱਕ ਵੱਡਾ ਝਟਕਾ ਦਿੱਤਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਦਾੜ੍ਹੀ ਰੱਖਦੇ ਨੇ। ਤਾਂ ਅਸੀਂ ਕਹਿ ਸਕਦੇ ਹਾਂ ਕਿ ਸਿੱਖਾਂ ਨੂੰ ਇੱਕ ਵੱਡਾ ਝਟਕਾ ਜਿਹੜਾ ਅਮਰੀਕੀ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੈ। ਅਮਰੀਕੀ ਸਰਕਾਰ ਨੇ ਇਹ ਐਲਾਨ ਕੀਤਾ ਹੈ ਕਿ ਅਮਰੀਕਾ ਦੀ ਫੌਜ ਦੇ ਵਿੱਚ ਜਿਹੜੇ ਸੈਨਿਕ ਨੇ ਉਹ ਦਾੜ੍ਹੀ ਨਹੀਂ ਰੱਖ ਸਕਣਗੇ। 2010 ਤੋਂ ਪਹਿਲਾਂ ਵਾਲੇ ਨਿਯਮਾਂ ਦੀ ਗੱਲ ਹੈ ਜਿਹੜੀ ਉਹ ਵੀ ਕੀਤੀ ਗਈ ਹੈ ਕਿ ਜਿਹੜੇ 2010 ਤੋਂ ਪਹਿਲਾਂ ਨਿਯਮ ਸੀ ਉਹਨਾਂ ਨੂੰ 90 ਦਿਨਾਂ ਦੇ ਅੰਦਰ ਲਾਗੂ ਕੀਤਾ ਜਾਵੇ। ਜੇ ਅਸੀਂ 2010 ਤੋਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਸੈਨਿਕਾਂ ਨੂੰ ਦਾੜ੍ਹੀ ਰੱਖਣ ਦੀ ਇਜਾਜ਼ਤ ਨਹੀਂ ਸੀ, ਪਰ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਦੇਖਦੇ ਹੋਏ ਦਾੜ੍ਹੀ ਰੱਖਣ ਦੀ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਗਈ ਸੀ। ਪਰ ਹੁਣ ਇੱਕ ਵੱਡਾ ਝਟਕਾ ਅਸੀਂ ਕਹਿ ਸਕਦੇ ਹਾਂ ਕਿ ਸਿੱਖਾਂ ਨੂੰ ਦਿੱਤਾ ਗਿਆ, ਜਿੱਥੇ ਹੁਣ ਅਮਰੀਕੀ ਸਰਕਾਰ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਜਿਹੜੀ ਅਮਰੀਕੀ ਫੌਜ ਦੇ ਵਿੱਚ ਸੈਨਿਕ ਨੇ ਉਹ ਦਾੜ੍ਹੀ ਨਹੀਂ ਰੱਖ ਸਕਣਗੇ। ਤਾਂ ਇਹ ਵੱਡਾ ਐਲਾਨ ਆ ਜਿਹੜਾ ਉਹ ਰੱਖਿਆ ਮੰਤਰੀ ਦੇ ਵੱਲੋਂ ਕੀਤਾ ਗਿਆ ਹੈ। ਸੰਬੋਧਨ ਕਰ ਰਹੇ ਸੀ ਰੱਖਿਆ ਮੰਤਰੀ ਪੀਟ ਹੈਗਸੈਥ, ਜਿਨ੍ਹਾਂ ਨੇ ਸੰਬੋਧਨ ਦੇ ਦੌਰਾਨ ਇਹ ਵੱਡਾ ਐਲਾਨ ਕੀਤਾ ਹੈ ਕਿ ਜਿਹੜੇ ਅਮਰੀਕੀ ਫੌਜ ਦੇ ਵਿੱਚ ਸੈਨਿਕ ਨੇ ਉਹ ਸੈਨਿਕ ਹੁਣ ਦਾੜ੍ਹੀ ਨਹੀਂ ਰੱਖ ਸਕਣਗੇ। 2010 ਤੋਂ ਪਹਿਲਾਂ ਦੇ ਜਿਹੜੇ ਨਿਯਮ ਸੀ ਉਹਨਾਂ ਨੂੰ 90 ਦਿਨਾਂ ਦੇ ਅੰਦਰ ਲਾਗੂ ਕਰਨ ਦੇ ਲਈ ਵੀ ਕਿਹਾ ਗਿਆ ਹੈ। ਤਾਂ ਜਿਹੜੇ ਪੀਟ ਹੈਗਸੈਥ ਨੇ ਉਹਨਾਂ ਨੇ ਇਹ ਐਲਾਨ ਆ ਜਿਹੜਾ ਉਹ ਕੀਤਾ। ਤਾਂ ਇੱਕ ਸੰਬੋਧਨ ਕਰ ਰਹੇ ਸੀ ਤਾਂ ਉਸ ਸੰਬੋਧਨ ਦੇ ਦੌਰਾਨ ਇਹ ਐਲਾਨ ਆ ਜਿਹੜਾ ਉਹ ਕੀਤਾ ਗਿਆ, ਕਿਹਾ ਕਿ ਜਿਹੜੇ ਸੈਨਿਕ ਨੇ ਅਮਰੀਕੀ ਫੌਜ ਦੇ ਵਿੱਚ ਉਹ ਹੁਣ ਦਾੜ੍ਹੀ ਨਹੀਂ ਰੱਖ ਸਕਣਗੇ। 90 ਦਿਨਾਂ ਦਾ ਸਮਾਂ ਜਿਹੜਾ ਉਹ ਦੇ ਦਿੱਤਾ ਗਿਆ ਕਿ 90 ਦਿਨਾਂ ਦੇ ਅੰਦਰ 2010 ਤੋਂ ਪਹਿਲਾਂ ਦੇ ਨਿਯਮ ਨੇ ਜਿਹੜੇ ਉਹ ਲਾਗੂ ਹੋਣਗੇ। ਤਾਂ ਜੇ 2010 ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਲੰਬੀ ਦਾੜ੍ਹੀ ਅਤੇ ਲੰਬੇ ਵਾਲਾਂ ਦੇ ਉੱਤੇ ਰੋਕ ਸੀ, ਪਰ ਹੁਣ ਫਿਰ ਦੁਬਾਰਾ ਰੋਕ ਦਾ ਐਲਾਨ ਆ ਜਿਹੜਾ ਕੀਤਾ ਗਿਆ ਹੈ। ਅਮਰੀਕੀ ਸਿੱਖ ਸੰਸਥਾ ਵੱਲੋਂ ਇਸ ਫੈਸਲੇ ਦੇ ਉੱਪਰ ਰੋਸ ਆ ਜਿਹੜਾ ਉਹ ਵੀ ਜਤਾਇਆ ਗਿਆ। 90 ਦਿਨਾਂ ਦੇ ਅੰਦਰ ਨਿਯਮ ਲਾਗੂ ਕਰਨ ਦੇ ਹੁਕਮ ਨੇ ਕਹਿ ਸਕਦੇ ਕਿ ਦਿੱਤੇ ਗਏ ਨੇ। 2017 ਚ ਦਾੜ੍ਹੀ ਰੱਖਣ ਦੀ ਇਜਾਜ਼ਤ ਦਿੱਤੀ ਗਈ ਸੀ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਦੇ ਮੱਦੇਨਜ਼ਰ। ਵਰਜੀਨੀਆ ਦੇ ਕੁਆਂਟੀਕੋ 'ਚ ਸੰਬੋਧਨ ਕਰ ਰਹੇ ਸੀ ਪੀਟ ਹੈਗਸੈਥ ਜਦੋਂ ਇਹ ਐਲਾਨ ਹੋਇਆ ਕਿ ਜਿਹੜੇ ਅਮਰੀਕਾ ਫੌਜ ਦੇ ਵਿੱਚ ਸੈਨਿਕ ਨੇ ਉਹ ਹੁਣ ਲੰਬੀ ਦਾੜ੍ਹੀ ਆ ਜਿਹੜੀ ਉਹ ਨਹੀਂ ਰੱਖ ਸਕਣਗੇ। ਤਾਂ ਲੰਬੀ ਦਾੜ੍ਹੀ ਦੇ ਉੱਪਰ ਰੋਕ ਆ ਜਿਹੜੀ ਅਮਰੀਕੀ ਸਰਕਾਰ ਦੇ ਵੱਲੋਂ ਲਗਾ ਦਿੱਤੀ ਗਈ ਹੈ।